Amargarh ਵਾਲੇ ਦੇ ਕਾਊਂਟਰ ਤੋਂ ਮਾਨਸਾ ਪ੍ਰਾਪਤ ਲਾਟਰੀ ਵਾਲੀ ਟਿਕਟ ਚੋਂ ਇੱਕੀ ਲੱਖ ਰੁਪਏ ਦਾ ਪਹਿਲਾ ਇਨਾਮ ਲੱਗਿਆ, ਜਿਸ ਦੇ ਲਈ ਦੁਕਾਨ ਦੇ ਅੱਗੇ ਢੋਲ ਵਜਾਏ ਜਾ ਰਹੇ ਨੇ ਤੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਵੱਡੀ ਗੱਲ ਇਹ ਰਹੀ ਕਿ ਜਿਸ ਵਿਅਕਤੀ ਨੇ ਪੰਜਾਹ ਰੁਪਏ ਵਾਲੀ ਲਾਟਰੀ ਦੀ ਟਿਕਟ ਖਰੀਦੀ ਹੈ, ਉਸ ਦਾ ਕੋਈ ਅਤਾ ਪਤਾ ਨਹੀਂ, ਜਿਸ ਤੋਂ ਬਾਅਦ ਹੁਣ ਲਾਟਰੀ ਸਟਾਲ ਮਾਲਕ Pandit Lottery Amargarh ਵਾਲਾ ਉਸ ਵਿਅਕਤੀ ਨੂੰ ਲੱਭ ਰਿਹਾ ਜੋ ਕਿ ਪੰਜਾਹ ਰੁਪਏ ਦੀ ਲਾਟਰੀ ਖਰੀਦ ਕੇ ਲੈ ਕੇ ਗਿਆ ਤੇ ਆਪਣਾ ਨੰਬਰ ਨਹੀਂ ਨੋਟ ਕਰਵਾ ਕੇ ਗਿਆ। ਇੰਤਜ਼ਾਰ ਹੋ ਰਿਹਾ ਉਸ ਇੱਕੀ ਲੱਖ ਰੁਪਏ ਜਿੱਤਣ ਵਾਲੇ ਖੁਸ਼ਨਸੀਬ ਵਿਅਕਤੀ ਦਾ, ਜਿਹਦੇ ਕੋਲ ਇਹ ਲਾਟਰੀ ਦੀ ਟਿਕਟ ਹੈ। ਦੇਖਣਾ ਹੋਵੇਗਾ ਕਿ ਉਹ ਕੌਣ ਹੈ ਜਿਸ ਨੇ ਟਿਕਟ ਖਰੀਦੀ ਅਤੇ ਇੱਕੀ ਲੱਖ ਰੁਪਏ ਦਾ ਇਨਾਮ ਜਿੱਤਿਆ।
ਮੇਰਾ ਨਾਮ ਹੈ ਜੀ ਲਖਵਿੰਦਰ, Pandit Lottery stall agency Amargarh. ਇਹ ਢੋਲ ਜੀ ਤਾਂ ਵੱਜ ਰਹੇ ਨੇ, ਅੱਜ ਸਾਡੀ ਵੇਚੀ ਟਿਕਟ ਦੇ ਵਿੱਚੋਂ ਬਾਰਾਂ ਜਨਵਰੀ ਅੱਜ ਦਾ ਦਿਨ ਆ, ਸ਼ਾਮ ਨੂੰ ਪੰਜ ਵਜੇ ਨਾਗਾਲੈਂਡ ਸਟੇਟ ਡੀਅਰ Lottery ਦਾ ਪੰਜਾਹ ਰੁਪਏ ਵਾਲੀ ਦਾ ਡਰਾਅ ਹੋਇਆ ਸੀ ਇਹਦੇ ਨਾਲ ਦੀ ਟਿਕਟ ਦਾ, ਠੀਕ ਹੈ ਜੀ। ਤੇ ਉਹਦਾ ਇੱਕੀ ਲੱਖ ਰੁਪਏ ਦਾ ਫਸਟ ਪ੍ਰਾਈਜ਼ ਸਾਡੀ ਵੇਚੀ ਟਿਕਟ ਚੋਂ ਲੱਗਿਆ, ਵੀਹ ਸੀਰੀਜ਼ ਦਾ ਨੰਬਰ ਹੈ ਛਿਆਲੀ ਤਿੰਨ ਬਿਆਲੀ। ਤੇ ਸਾਨੂੰ ਬਹੁਤ ਖੁਸ਼ੀ ਆ, ਤੇ ਪਰ ਉੱਥੇ ਇੱਕ ਗਮੀ ਵੀ ਆ ਵੀ ਬੰਦਾ ਅਸੀਂ ਅੰਦਰੋਂ ਹਰ ਇੱਕ ਨੂੰ ਕਹਿਣਾ ਬਾਈ ਜੀ ਟਿਕਟਾਂ ਆਪਦੀਆਂ ਨੋਟ ਕਰਾ ਕੇ ਜਾਇਓ, ਪਰ ਉਹ ਵੀਰ ਟਿਕਟਾਂ ਕਾਹਲੀ ਕਾਹਲੀ ਚ ਨੋਟ ਨਹੀਂ ਕਰਾ ਕੇ ਗਿਆ। ਤੇ ਅਸੀਂ ਉਹਨੂੰ ਬੇਨਤੀ ਕਰਦੇ ਹਾਂ ਵੀ ਵੀਹ ਛਿਆਲੀ ਤਿੰਨ ਬਿਆਲੀ ਨੰਬਰ ਵਾਲੇ ਆ, ਤੇਰੀ ਵੇਟ ਕਰ ਰਿਹਾ ਪੰਡ ਲਾਟਰੀ ਏਜੰਸੀ ਵਾਲਾ, ਤੇ ਟਿਕਟ ਲੈ ਕੇ ਤੂੰ ਆ ਜਾ, ਅਸੀਂ ਤਾਂ ਲੱਡੂ ਵੰਡਤੇ ਤੇ ਤੂੰ ਵੀ ਵੰਡ ਦੇ ਆ। ਇੱਕੀ ਲੱਖ ਰੁਪਏ ਦਾ ਫਸਟ ਪ੍ਰਾਈਜ਼ ਜੀ, ਨਾਲ ਦੀ ਟਿਕਟ ਹੈ ਜੀ। ਇਹ ਪੰਜਾਹ ਰੁਪਏ ਦੀ ਟਿਕਟ ਹੈ ਜੀ, ਸਿਰਫ ਨਾਗਾਲੈਂਡ ਸਟੇਟ ਡੀਅਰ ਦੀ ਆ, ਵੀਕਲੀ ਲਾਟਰੀ ਹੈ ਨਹੀਂ, ਡੇਲੀ ਵਾਂਗੂ ਡਰਾ ਹੁੰਦੇ ਨੇ ਇਹਦੇ। ਅਨਸੋਰ ਜੀ, ਸਾਡੇ ਕੋਲ ਹੁਣ ਪੰਜਾਬ ਸਟੇਟ ਲਾਟਰੀ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਆਇਆ ਹੋਇਆ, ਜਿਹਦਾ ਫਸਟ ਪ੍ਰਾਈਜ਼ ਦਸ ਕਰੋੜ ਰੁਪਏ ਦਾ ਤੇ ਅਠਾਰਾਂ ਜਨਵਰੀ ਦਾ ਉਹਦਾ ਡਰਾਅ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣੀ ਕਿਸਮਤ ਜ਼ਰੂਰ ਅਜਮਾਓ। ਤੇ ਇੱਕ ਸਾਡਾ ਅਲੱਗ ਸਿਸਟਮ ਆ, ਅਸੀਂ ਡੇਟ ਆਫ ਬਰਥ ਨਾਲ ਟਿਕਟ ਦਿੰਨੇ ਆ। ਜਿੰਨੇ ਵੀਰ ਵੀ ਆਪਣੀ ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ ਵਾਲੇ ਵੀਰ ਨੇ, ਉਹ ਆਪਣਾ ਡੇਟ ਆਫ ਬਰਥ ਲੈ ਕੇ ਆਓ, ਜਨਮ ਦਾ ਟਾਈਮ ਲੈ ਕੇ ਆਓ, ਉਹਦੇ ਅਕੋਰਡਿੰਗ ਆਪਣਾ ਲੱਕੀ ਨੰਬਰ ਲੈ ਕੇ ਜਾਓ ਤੇ ਪ੍ਰਮਾਤਮਾ ਸੁੱਖ ਰੱਖੇ, ਦਸ ਕਰੋੜ ਦਾ ਇਨਾਮ ਵੀ ਲੱਗੇਗਾ।